ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਅੱਜ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਲੋਰ 'ਚ ਲਾਸਟਿਕ ਪਾਉਣ ਬਾਰੇ ਜਮੀ ਸੌਖਾ ਤੇ ਆਸਾਨ ਤਰੀਕਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਹ ਦੇਖੋ ਜੀ, ਆਪਾਂ ਲਾਸਟਿਕ ਦੇ ਜੋੜ ਲਾ ਲਿਆ ਇਸ ਤਰ੍ਹਾਂ ਬੰਦ। ਹੁਣ ਆਪਾਂ ਲੋਰ 'ਚ ਪਾਵਾਂਗੇ। ਇਸ ਤਰ੍ਹਾਂ ਪਾਵਾਂਗੇ ਜੀ। ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਵਿੱਚ ਫੋਲਡ ਕਰ ਲਾਂਗੇ। ਇਹ ਨਾਲ ਦੀ ਨਾਲ ਪਾਵਾਂਗੇ ਜੀ ਆਪਾਂ। ਇਹ ਬਿਲਕੁਲ ਸੌਖਾ ਤਰੀਕਾ ਹੈ। ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ, ਇਹ ਬਿਲਕੁਲ ਸੌਖਾ ਤਰੀਕਾ ਹੈ ਜੀ। ਲਾਸਟਿਕ ਦੇ ਉੱਪਰ ਨਹੀਂ ਚੜਾਉਣੀ ਜੀ ਸਿਲਾਈ, ਨੀਚੇ ਰੱਖਣੀ ਹੈ ਜੀ 2 ਪੁਆਇੰਟ। ਇਹ ਜ਼ਿਆਦਾ ਵਿੱਚ ਨਹੀਂ ਫੋਲਡ ਕਰਨਾ ਹੁੰਦਾ ਜੀ, ਅੱਧੇ ਇੰਚ ਤੋਂ ਘੱਟ ਕਰਨਾ ਜੀ। ਇਹ ਬਿਲਕੁਲ ਸੌਖਾ ਤਰੀਕਾ ਹੈ। ਇਹ ਦੇਖੋ ਜੀ, ਲਾਸਟਿਕ ਆਪਣੀ ਪੈ ਗਈ ਹੈ। ਤਾਂ ਖਿੱਚੋ। ਇਧਰ ਆਪਾਂ ਨੇ ਜਿੱਥੇ ਜੇਬਾਂ ਲੱਗੀਆਂ ਨੇ ਉਹ ਪੀਸ ਇਸ ਤਰ੍ਹਾਂ ਖਿੱਚ ਲਓ, ਫਿਰ ਆਪਾਂ ਨੇ ਝੋਲੀ ਵਾਲੀ ਸਿਉਣ ਇਸ ਤਰ੍ਹਾਂ ਖਿੱਚ ਲਓ। ਲਾਸਟ ਵਾਲ ਇੱਕੋ ਜਿਹੇ ਆ ਜਾਂਦੇ ਨੇ ਜੀ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ, ਕਿਉਂ ਵਾਲ ਵੀ ਉਧਰ ਉਧਰ ਹੀ ਨਾ ਜਾਣ। ਠੀਕ ਹੈ ਜੀ। ਆਪਾਂ ਇਹਦੇ ਉੱਪਰ ਸਿਲਾਈ ਲਾ ਰਹੇ ਹਾਂ, ਵਾਲ ਦੱਬਣਗੇ। ਇਸ ਤਰ੍ਹਾਂ ਖਿੱਚ ਕੇ ਜੀ ਵਿਚਾਲੇ ਲਾਉਣੀ ਹੈ ਜੀ ਬਿਲਕੁਲ ਸਿਲਾਈ। ਆਹ ਦੇਖੋ ਜੀ, ਲਾਸਟਿਕ ਪੈ ਕੇ ਬਿਲਕੁਲ ਤਿਆਰ ਹੋ ਗਿਆ ਨੇਫਾ, ਕੋਈ ਦਿੱਕਤ ਨਹੀਂ ਆਈ ਹੈਗੀ ਜੀ, ਬਿਲਕੁਲ ਸੌਖਾ ਤਰੀਕਾ ਹੈ।
ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ ਜੀ, ਲਾਈਕ ਤੇ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Bye bye.